ਪੰਜਾਬ ਪੁਲਿਸ ਦੇ ਵੱਲੋਂ ਸੂਬੇ ਭਰ ਦੇ ਵਿੱਚ Operation Prahar 2 ਦੀ ਸ਼ੁਰੂਆਤ ਕਰ ਦਿੱਤੀ ਗਈ ਹੈ ਤੇ ਇਸੇ ਕੜੀ ਦੇ ਤਹਿਤ ਕਪੂਰਥਲਾ ਪੁਲਿਸ ਵੱਲੋਂ ਵੀ ਜ਼ਿਲ੍ਹੇ ਭਰ ਦੇ ਵਿੱਚ ਸ਼ੱਕੀ ਥਾਵਾਂ ਤੇ ਛਾਪੇਮਾਰੀ ਕਰਦਿਆਂ ਹੋਇਆਂ ਤਲਾਸ਼ੀ ਅਭਿਆਨ ਚਲਾਇਆ ਗਿਆ ਤੇ ਸ਼ੱਕੀ ਲੋਕਾਂ ਤੋਂ ਪੁੱਛਗਿੱਛ ਕੀਤੀ ਗਈ ਹੈ। ਦੱਸ ਦਈਏ ਕਿ ਕਪੂਰਥਲਾ ਪੁਲਿਸ ਦੇ ਮੁਤਾਬਕ ਇਹ ਆਪਰੇਸ਼ਨ ਪ੍ਰਹਾਰ ਜੋ ਕਿ ਪਹਿਲਾਂ ਚਲਾਇਆ ਸੀ, ਉਹ ਕਾਫੀ ਸਫਲ ਰਿਹਾ, ਜਿਸ ਦੇ ਚੱਲਦਿਆਂ ਹੁਣ Operation Prahar 2 ਦਾ ਆਗਾਜ਼ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਸ਼ੱਕੀਆਂ ਦੀ ਗ੍ਰਿਫਤਾਰੀਆਂ ਹੋਈਆਂ ਨੇ ਤੇ ਅਪਰਾਧ ਤੇ ਨਕੇਲ ਕੱਸੀ ਗਈ। ਸ਼ਹਿਰ ਦੇ ਵਿੱਚ ਛਾਪੇਮਾਰੀ ਜਾਰੀ ਹੈ, ਨਸ਼ਾ ਤੇ ਚੋਰੀ ਦੇ ਵਾਹਨਾਂ ਦੀ ਵੀ ਲਗਾਤਾਰ ਤਲਾਸ਼ੀ ਹੋ ਰਹੀ ਹੈ ਤੇ ਉਧਰ ਸ਼ੱਕੀ ਅਨਸਰਾਂ ਦੇ ਉੱਤੇ ਲਗਾਤਾਰ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ ਸਰ, Operation Prahar 2 ਦੁਬਾਰਾ ਜਿਹੜਾ ਵਾ ਸ਼ੁਰੂ ਕੀਤਾ ਗਿਆ ਵਾ ਤੇ ਅੱਜ ਮਤਾਬਗੜ੍ਹ ਮੁਹੱਲੇ ਪਹੁੰਚੇ ਹੋ ਤੇ ਕੀ ਕਹੋਗੇ ਇਸ ਬਾਰੇ?
ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਉਹਦੀ ਲੜੀ ਦੇ ਵਿੱਚ ਹੀ ਪੰਜਾਬ ਸਰਕਾਰ ਵੱਲੋਂ ਜਿੱਥੇ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਕੀਤੀ ਗਈ ਸੀ, ਜਿਹਦੇ ਵਿੱਚ ਬਹੁਤ ਵੱਡੀ ਸਾਨੂੰ ਕਾਮਯਾਬੀ ਮਿਲੀ ਹੈ ਤੇ ਹਜੇ ਵੀ ਉਹ ਲਗਾਤਾਰਤਾ ਦੇ ਵਿੱਚ ਚੱਲ ਰਿਹਾ ਹੈ, ਉਹਦੀ ਲੜੀ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਗੈਂਗਸਟਰਾਂ ਤੇ ਵਾਰ ਸ਼ੁਰੂ ਕੀਤਾ ਗਿਆ ਹੈ, ਜਿਹਦੇ ਵਿੱਚ ਸੰਗਠਿਤ ਅਪਰਾਧ ਦੇ ਖਿਲਾਫ ਲਗਾਤਾਰਤਾ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਆਪਰੇਸ਼ਨ ਪ੍ਰਹਾਰ ਪਹਿਲਾਂ ਅਸੀਂ ਕੀਤਾ ਸੀਗਾ, ਜਿਹਦੇ ਵਿੱਚ 3 ਦਿਨਾਂ ਦਾ ਨਿਰੰਤਰ ਅਸੀਂ ਆਪਰੇਸ਼ਨ ਚਲਾਇਆ ਸੀ। 72 ਘੰਟਿਆਂ ਲਈ ਲਗਾਤਾਰਤਾ ਦੇ ਵਿੱਚ ਸੰਗਠਿਤ ਅਪਰਾਧ ਦੇ ਖਿਲਾਫ ਕਾਰਵਾਈ ਕੀਤੀ ਗਈ ਸੀ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਲੋਕੀ ਰਾਉਂਡ ਅਪ ਕੀਤੇ ਗਏ ਸਨ ਤੇ ਜਿਹੜਾ ਦੋਸ਼ੀ ਪਾਏ ਗਏ ਸਨ, ਉਹਨਾਂ ਨੂੰ ਵੈਰੀਫਾਈ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ ਤੇ ਜਿਨ੍ਹਾਂ ਦੇ ਖਿਲਾਫ ਕੋਈ ਦੋਸ਼ ਨਹੀਂ ਆਂਦਾ ਸੀ, ਉਹਨਾਂ ਨੂੰ ਪ੍ਰੋਪਰ ਵੈਰੀਫਾਈ ਕਰਕੇ ਉਹਨਾਂ ਤੇ ਅਸੀਂ ਨਿਗਰਾਨੀ ਰੱਖ ਰਹੇ ਹਾਂ। ਉਹਦੀ ਲੜੀ ਦੇ ਵਿੱਚ ਅੱਜ ਤੋਂ Operation Prahar 2 ਸ਼ੁਰੂ ਕੀਤਾ ਗਿਆ ਹੈ, ਜਿਹਦੇ ਵਿੱਚ ਅਸੀਂ 72 ਘੰਟੇ ਲਈ ਲਗਾਤਾਰਤਾ ਦੇ ਵਿੱਚ ਸੰਗਠਿਤ ਅਪਰਾਧ ਦੇ ਖਿਲਾਫ ਕਾਰਵਾਈ ਕਰਾਂਗੇ। ਸੰਗਠਿਤ ਅਪਰਾਧ ਦੇ ਖਿਲਾਫ ਜੋ ਵੀ ਦੋਸ਼ੀ ਸਾਨੂੰ ਵਾਂਟਡ ਹਨ, ਭਾਵੇਂ ਉਹ ਕਿਸੇ ਮੁਕੱਦਮੇ ਦੇ ਵਿੱਚ ਵਾਂਟਡ ਹਨ, ਭਾਵੇਂ ਉਹ ਭਗੌੜੇ ਹੋਣ, ਭਾਵੇਂ ਉਹਨਾਂ ਨੇ ਬੇਲ ਜੰਪ ਕੀਤੀ ਹੋਏ, ਭਾਵੇਂ ਉਹ ਹਜੇ ਤੱਕ ਅਰੈਸਟ ਨਾ ਹੋਏ ਹੋਣ, ਸਾਰਿਆਂ ਦੇ ਉੱਤੇ ਵੱਖ-ਵੱਖ ਲਿਸਟਾਂ ਬਣਾ ਕੇ ਜ਼ਿਲ੍ਹਾ ਪੱਧਰ ਤੇ ਸਵੇਰ ਤੋਂ ਅਸੀਂ ਸ਼ੁਰੂ ਕੀਤਾ ਸੀ, ਜਿਹਦੇ ਵਿੱਚ 5 ਵਜੇ ਤੋਂ ਲਗਾਤਾਰਤਾ ਦੇ ਵਿੱਚ ਪੂਰੇ ਜ਼ਿਲ੍ਹੇ ਭਰ 'ਚ ਰੇਡ ਹੋ ਰਹੀ ਹੈ। ਅੱਜ ਅਸੀਂ ਤਕਰੀਬਨ 45 ਜਿਹੜੇ ਦੋਸ਼ੀ ਹੈ, ਉਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਹੈ ਤੇ ਉਹਦੇ ਵਿੱਚ ਵੈਰੀਫਾਈ ਕਰਨ ਉਪਰੰਤ 15 ਲੋਕੀ ਜਿਹੜੇ ਐਕਚੁਅਲ ਦੋਸ਼ੀ ਮੁਕੱਦਮਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਤਹਿਤ ਸੀਗੇ ਤੇ 15 ਦੀ ਹੁਣ ਤੱਕ ਅਰੈਸਟ ਪਈ ਹੈ ਤੇ Operation Prahar 2 ਹਜੇ ਵੀ ਚੱਲ ਰਿਹਾ ਹੈਗਾ ਹੈ ਤੇ ਨਿਰੰਤਰ ਅਸੀਂ ਰੇਡ ਕਰ ਰਹੇ ਹਾਂ। ਇਸ ਵੇਲੇ ਅਸੀਂ ਮਹਿਤਾਬਗੜ੍ਹ ਮੁਹੱਲੇ ਵਿੱਚ ਹਾਜ਼ਰ ਹਾਂ, ਜਿਹਨੂੰ ਪਹਿਲਾਂ ਇੱਕ ਡਰੱਗ ਹੌਟਸਪੌਟ ਕਿਹਾ ਜਾਂਦਾ ਸੀ, ਪਰ ਇੱਥੇ ਕਾਫੀ ਭਾਰੀ ਇਨਫੋਰਸਮੈਂਟ ਜਿਹੜੀ ਕੀਤੀ ਗਈ ਹੈ, ਜਿਹਦੇ ਕਰਕੇ ਇੱਥੇ ਨਸ਼ਾ ਕਾਫੀ ਘਟ ਗਿਆ ਹੈ। ਅੱਜ ਉਹ ਪ੍ਰੈਸ਼ਰ ਬਰਕਰਾਰ ਰੱਖਣ ਲਈ ਮਹਿਤਾਬਗੜ੍ਹ ਮੁਹੱਲੇ 'ਚ ਅਸੀਂ ਰੇਡ ਕੀਤੀ ਹੈ। ਇੱਥੋਂ ਵੀ ਅਸੀਂ ਕਾਫੀ ਲੋਕਾਂ ਨੂੰ ਜਿਹੜਾ ਰਾਉਂਡ ਅਪ ਕੀਤਾ ਹੈ, ਉਹਨਾਂ ਕੋਲੋਂ ਨਸ਼ੀਲਾ ਪਦਾਰਥ ਤੇ ਹੋਰ ਚੀਜ਼ਾਂ ਵੀ ਬਰਾਮਦ ਹੋਈਆਂ ਤੇ ਉਹਨਾਂ ਦੇ ਉੱਤੇ ਜੋ ਕਾਨੂੰਨ ਅਨੁਸਾਰ ਕਾਰਵਾਈ ਹੈ, ਉਹ ਕੀਤੀ ਜਾ ਰਹੀ ਹੈ।
ਸਰ, ਜਿਸ ਤਰ੍ਹਾਂ Operation Prahar 2 ਦੇ ਤਹਿਤ ਮਹਿਤਾਬਗੜ੍ਹ ਅੱਜ ਪਹੁੰਚੇ ਹੋ, ਉਹਨੂੰ ਹੌਟਸਪੌਟ ਵੀ ਜਿਹੜਾ ਮੰਨਿਆ ਜਾਂਦਾ, ਪਰ ਕਈ ਵਾਰੀ ਇੱਥੇ ਜਿਸ ਤਰ੍ਹਾਂ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਹੈ, ਘਰਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਤੇ ਕਈਆਂ ਨੂੰ ਪਹਿਲੇ ਹੀ ਜਿਹੜਾ ਵਾ ਭਿਣਕ ਲੱਗ ਜਾਂਦੀ ਕਿ ਇੱਥੇ ਪੰਜਾਬ ਪੁਲਿਸ ਪਹੁੰਚ ਰਹੀ ਹੈ ਤੇ ਉਹ ਆਪਣੇ ਘਰ ਜਿਹੜੇ ਆ ਛੱਡ ਕੇ ਭੱਜ ਜਾਂਦੇ ਆ, ਜਿਹੜੇ ਨਸ਼ੇ ਦੇ ਤਗੜੇ ਕਾਰੋਬਾਰ ਕਰ ਰਹੇ ਆ।
ਨਹੀਂ, ਬਿਲਕੁਲ, ਇਹ ਬੇਸਿਕਲੀ ਲਗਾਤਾਰਤਾ ਦੇ ਵਿੱਚ ਹੀ ਆਪਰੇਸ਼ਨ ਚੱਲਦਾ ਰਹੂਗਾ ਤੇ ਸਾਡਾ ਸੰਦੇਸ਼ ਇਹੀ ਹੈ ਕਿ ਜੋ ਵੀ ਕ੍ਰਿਮੀਨਲ ਅਨਸਰ ਹੈਗਾ ਹੈ, ਮਾੜਾ ਅਨਸਰ ਹੈਗਾ ਹੈ, ਜੋ ਇਲਾਕੇ 'ਚ ਰਹਿੰਦਾ ਹੈ, ਸਾਡੀ ਨਜ਼ਰਾਂ ਹਮੇਸ਼ਾ ਹੀ ਉਹਦੇ ਉੱਤੇ ਹੈ। ਅੱਜ ਉਹ ਭੱਜ ਸਕਦਾ ਹੈ, ਕੱਲ੍ਹ ਉਹ ਭੱਜ ਸਕਦਾ ਹੈ, ਪਰ ਉਹਨੂੰ ਅਸੀਂ ਛੇਤੀ ਤੋਂ ਛੇਤੀ ਫੜ ਹੀ ਲਵਾਂਗੇ। ਇਸ ਤੋਂ ਵਧੀਆ ਇਹ ਹੈਗਾ ਕਿ ਜਿਹੜੇ ਮਾੜੇ ਮਨਸੂਬੇ ਰੱਖਦੇ ਹੈ ਤੇ ਗਲਤ ਕੰਮ ਕਰਦੇ ਆ, ਉਹਨੂੰ ਛੱਡ ਦੇਣ ਤੇ ਵਧੀਆ ਇੱਕ ਸੱਚੇ ਸੁੱਚੇ ਤਰੀਕੇ ਨਾਲ ਆਪਣੀ ਕਮਾਈ ਕਰਕੇ ਆਪਣੀ ਜ਼ਿੰਦਗੀ ਬਤੀਤ ਕਰਨ।
ਸਰ, ਹੁਣ ਤੱਕ ਕਿੰਨੀ ਕੁ ਰਿਕਵਰੀ ਹੋ ਚੁੱਕੀ ਹੈ?
ਹੁਣ ਤੱਕ ਵੱਖ-ਵੱਖ ਥਾਵਾਂ ਤੋਂ ਬੜੀ ਵੱਡੀ ਮਾਤਰਾ ਤੇ ਜਿਹੜੀ ਐਨਡੀਪੀਐਸ ਦੀ ਰਿਕਵਰੀਜ਼ ਹੋਈਆਂ, ਕੁਝ ਚੋਰੀ ਦੇ ਮੋਟਰਸਾਈਕਲਸ ਅਸੀਂ ਰਿਕਵਰ ਕੀਤੇ ਆ ਤੇ ਹਜੇ ਆਪਰੇਸ਼ਨ ਚੱਲ ਰਿਹਾ ਹੈਗਾ। ਸਾਨੂੰ ਪੂਰੀ ਉਮੀਦ ਹੈ ਹੋਰ ਰਿਕਵਰੀਜ਼ ਵੀ ਹੋਣਗੀਆਂ।